ਸ੍ਰੀ ਰਾਗ ਮਹੱਲਾ ਪੰਜਵਾਂ। ਇੱਕ ਪਛਾਣੂ ਜੀ ਕਾ,
ਇਹ ਭਾਈ ਕੋਈ ਹਿਰਦੇ ਦੇ ਅੰਦਰ ਪਛਾਣੂ ਜਾਣਨਾ ਕੀਤਾ ਹੈ, ਇੱਕੋ ਹੀ ਮਾਤਾ ਦੇ ਗਰਭ 'ਚ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ।
ਇੱਕੋ ਰਖਣਹਾਰ, ਇੱਕ ਸਦਾ ਮਨ ਆਸਰਾ,
ਇੱਕ ਵਾਹਿਗੁਰੂ ਦਾ ਹੀ ਸਾਡੇ ਮਨ 'ਚ ਆਸਰਾ ਹੈ ਇਸ ਦੁਨੀਆ ਵਿੱਚ।
ਇੱਕੋ ਪ੍ਰਾਣ ਆਧਾਰ,
ਇੱਕੋ ਹੀ ਪਰਲੋਕ ਵਾਸਤੇ ਪ੍ਰਾਣ ਦਾ ਆਸਰਾ ਰੂਪ ਹੈ।
ਤਿਸ ਸਰਣਾਈ ਸਦਾ ਸੁਖ।
ਉਸ ਪਰਮੇਸ਼ਰ ਦੀ ਸ਼ਰਨ ਪੈਣੇ ਕਰਕੇ ਹੀ ਸਦਾ ਸੁਖ ਪ੍ਰਾਪਤ ਹੁੰਦਾ ਹੈ, ਜਿਹੜਾ ਕਦੇ ਨਾਸ ਨਾ ਹੋਵੇ, ਇੱਕ ਵਾਰੀ ਸੁਖ ਪ੍ਰਾਪਤ ਹੋ ਕੇ
ਪਾਰ ਬ੍ਰਹਮ ਕਰਤਾਰ।
ਉਹ ਪਾਰਬ੍ਰਹਮ ਪਰਮੇਸ਼ਰ ਕਰਤਾ ਪੁਰਖ ਆਪ ਹੈ।
ਮਨ ਮੇਰੇ ਸਗਲ ਉਪਾਵ ਤਿਆਗ,
ਇਹ ਮੇਰੇ ਪਿਆਰੇ ਮਨੋ, ਹੋਰ ਸਾਰੇ ਜਿੰਨੇ ਯਤਨ ਕਰਦਾ ਛੱਡ ਦੇ।
ਗੁਰ ਪੂਰਾ ਆਰਾਧ ਮਿਤ,
ਸਤਿਗੁਰੂ ਨਾਨਕ ਦੇਵ ਸਾਹਿਬ ਪੂਰਨ ਹਰ ਹਮੇਸ਼ਾ ਚਿੱਤ ਦੀ ਭਾਵਨਾ ਨਾਲ ਆਪ ਯਾਦ ਕਰਿਆ ਕਰ।
ਇਕ ਕੀ ਲਿਵ ਲਾਗ।
ਇੱਕ ਅਕਾਲ ਪੁਰਖ ਦੀ ਸੋ ਭਲੀ ਪ੍ਰਕਾਰ ਬਿਰਤੀ ਵਿੱਚ ਲੱਗ ਜਾ, ਬਿਰਤੀ ਨੂੰ ਜੋੜ ਲੈ।
ਰਹਾਉ। ਇੱਕੋ ਭਾਈ ਮਿਤ ਇੱਕ,
ਇੱਕ ਅਕਾਲ ਪੁਰਖ ਨੂੰ ਹੀ ਆਪਣਾ ਭਾਈ ਭਾਵ ਰੂਪ ਸਮਝ, ਇੱਕੋ ਹੀ ਪਰਲੋਕ ਦਾ ਮਿੱਤਰ ਸਮਝ, ਇੱਕੋ ਹੀ ਇਸ ਲੋਕ 'ਚ ਮਾਂ ਪਿਓ ਦੀ ਨੇ ਰੱਖਿਆ ਕਰਨ ਵਾਲਾ, ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਇ ਜਗ ਦਿਖਾਇਆ, ਅਭਿੰਨ ਨਿਮਿਤ ਉਪਾਦਾਨ ਕਾਰਨ ਰੂਪ ਆਪ ਹੀ ਹੈ।
ਇੱਕੋ ਮਾਤ ਪਿਤਾ, ਇਕ ਸੱਚੀ ਮਨ ਟੇਕ ਹੈ।
ਇੱਕੇ ਦੀ ਪਰਲੋਕ ਵਾਸਤੇ ਮਨ 'ਚ ਟੇਕ ਓਟ ਹੈ।
ਜਿਨ ਜੀਉ ਪਿੰਡ ਦਿੱਤਾ,
ਜਿਸ ਵਾਹਿਗੁਰੂ ਨੇ ਸਾਰਿਆਂ ਜੀਆਂ ਨੂੰ ਪਿੰਡ ਸਰੀਰ ਸਥੂਲ ਸੂਖਮ ਦਿੱਤੇ ਹੈ,
ਸੋ ਪ੍ਰਭ ਮਨਹੁ ਨਾ ਵਿਸਰੈ।
ਉਹ ਵਾਹਿਗੁਰੂ ਕਦੇ ਵੀ ਮਨੋਂ ਨਹੀਂ ਆਪਣੇ ਭੁੱਲਣਾ ਚਾਹੀਦਾ।
ਜਿਨ ਸਭ ਕਿਛ ਵਸ ਕੀਤਾ,
ਜਿਸ ਪਰਮੇਸ਼ਰ ਨੇ ਸਭ ਕੁਝ ਆਪ ਦੇ ਵੱਸ ਕੀਤਾ, ਅਧੀਨ ਰੱਖਿਆ ਹੋਇਆ ਹੈ। ਰਾਣਾ ਰੰਕ ਨ ਕੋ ਰਹੇ, ਰਾਵ ਨ ਰਾਣਾ ਰਾਵ ਨ ਕੋ ਰਹੇ, ਕੋਈ ਵੀ ਦੁਨੀਆ 'ਚ ਕਾਇਮ ਨਹੀਂ ਰਹਿੰਦਾ, ਹੁਕਮ ਦੇ ਅਨੁਸਾਰ ਸਭ ਨੂੰ ਤੁਰਨਾ ਪੈਂਦਾ ਹੈ।
ਘਰ ਇੱਕੋ ਬਾਹਰ ਇੱਕੋ,
ਘਰਾਂ ਵਿੱਚ ਵੀ ਇੱਕੋ ਹੀ ਹੈ, ਗ੍ਰਸਤ ਵਿੱਚ, ਬਾਹਰ ਬਾਣ ਪ੍ਰਸਤੀਆਂ 'ਚ ਵੀ ਇੱਕੋ ਹੀ ਹੈ, ਘਰ ਅੰਤਾ ਕਰਨ ਦੇ ਅੰਦਰ ਵੀ ਇੱਕੋ ਹੀ ਹੈ, ਬਾਹਰ ਸੰਸਾਰ 'ਚ ਵੀ ਇੱਕੋ ਹੀ ਹੈ।
ਥਾਨ ਥਨੰਤਰ ਆਪ,
ਸਾਰੇ ਮਕਾਨਾਂ ਵਿੱਚ ਵੀ, ਥਨੰਤਰ ਮਕਾਨੀਆਂ ਵਿੱਚ, ਜੀਆਂ ਦੇ ਅੰਦਰ ਵੀ ਆਪ ਹੈ।
ਜੀਅ ਜੰਤ ਸਭ ਜਿਨ ਕੀਏ,
ਇਹ ਚਾਰ ਖਾਣੀਆਂ ਦੇ ਜੀ ਜੰਤ ਜਿਸ ਵਾਹਿਗੁਰੂ ਨੇ ਸਾਰੇ ਪੈਦਾ ਕੀਤੇ ਹਨ,
ਆਠ ਪਹਿਰ ਤਿਸ ਜਾਪ।
ਉਸ ਨੂੰ ਅੱਠੇ ਪਹਿਰ ਹੈ ਮੇਰੇ ਪਿਆਰੇ ਮਨਾ ਜਪਣਾ ਕਰ।
ਏਕ ਚਿੱਤ ਸਸੇਤੀ ਰਖਿਆ,
ਜਦੋਂ ਇੱਕ ਦੇ ਨਾਲ ਤੇਰਾ ਚਿੱਤ ਰੰਗਿਆ ਜਾਵੇਗਾ,
ਨਾ ਹੋਵੀ ਸੋਗ ਸੰਤਾਪ।
ਫੇਰ ਤੇਰੇ ਤਾਈਂ ਸੋਗ ਜਿਹੜਾ ਪਦਾਰਥ ਦੇ ਵਿਛੜਨੇ ਕਰਕੇ ਚਿੱਤ ਦਾ ਮੁਰਝਾਉਣਾ, ਸੰਤਾਪ ਨਾ ਪ੍ਰਾਪਤੀ ਦਾ ਜਿਹੜਾ ਤਾਪ ਚੜਿਆ ਰਹਿਣਾ, ਇਹ ਨਹੀਂ ਹੋਵੇਗਾ ਤੈਨੂੰ।
ਪਾਰ ਬ੍ਰਹਮ ਪ੍ਰਭ ਏਕ ਹੈ,
ਇੱਕੋ ਹੀ ਪਾਪਾਂ ਪੁੰਨਾਂ ਤੋਂ ਪਰਮੇਸ਼ਰ ਪਰੇ ਵਿਆਪਕ ਹੈ।
ਦੂਜਾ ਨਾਹੀ ਕੋਇ।
ਉਸ ਪ੍ਰਭੂ ਤੋਂ ਬਗੈਰ ਦੂਸਰਾ ਸਥਾਨ 'ਚ ਹੋਰ ਕੋਈ ਨਹੀਂ ਹੈ।
ਜੀਉ ਪਿੰਡ ਸਭ ਤਿਸ ਕਾ,
ਸਾਰਿਆਂ ਜੀਆਂ ਨੂੰ ਸਰੀਰ ਜਿਹੜੇ ਤੇ ਉਸ ਪਰਮੇਸ਼ਰ ਦੀ ਦਾਤ ਹੈ। ਇਹ ਜੋ ਉਸ ਵਾਹਿਗੁਰੂ ਨੂੰ ਭਾਉਂਦਾ ਸੀ, ਹੁੰਦਾ ਸੀ, ਹੁਣ ਹੁੰਦਾ, ਅੱਗੇ ਨੂੰ ਹੋਵੇਗਾ।
ਜੋ ਤਿਸ ਭਾਵੈ ਸੋ ਹੋਇ।
ਗੁਰ ਪੂਰੈ ਪੂਰਾ ਭਇਆ,
ਸਤਿਗੁਰੂ ਪੂਰਿਆਂ ਦੇ ਨਾਲ ਜਿਹੜਾ ਮਿਲਿਆ ਉਹਨੂੰ ਪੂਰਨ ਆਨੰਦ ਪ੍ਰਾਪਤ ਹੋ ਗਿਆ।
ਜਪ ਨਾਨਕ ਸੱਚਾ ਸੋਇ।
ਸਤਿਗੁਰੂ ਜੀ ਕਹਿੰਦੇ ਉਹ ਸੱਚਾ ਪਰਮੇਸ਼ਰ ਆ, ਉਸਨੂੰ ਜਪਣਾ ਕਰੋ।
ਸ੍ਰੀ ਰਾਗ ਮਹੱਲਾ ਪੰਜਵਾਂ। ਜਿਨ੍ਹਾਂ ਸਤਿਗੁਰ ਸਿਉ ਚਿਤ ਲਾਇਆ,
ਜਿਨ੍ਹਾਂ ਨੂੰ ਭਾਈ ਸਤਿਗੁਰੂ ਨਾਨਕ ਦੇਵ ਜੀ ਨੂੰ ਜੋਤੀ ਸਰੂਪ ਜਾਣ ਕੇ ਚਿੱਤ ਨੂੰ ਲਾਇਆ ਹੈ,
ਤੇ ਪੂਰੇ ਪ੍ਰਧਾਨ।
ਉਹ ਇਸ ਲੋਕ 'ਚ ਵੀ ਪੂਰਨ ਪੁਰਖ ਹਨਗੇ, ਪਰਲੋਕ 'ਚ ਵੀ ਉਹ ਪ੍ਰਧਾਨ ਹਨ, ਮੁਖੀ ਹਨ।
ਜਿਨ ਕਉ ਆਪ ਦਇਆਲ ਹੋਏ,
ਜਿਨ੍ਹਾਂ ਦੇ ਉੱਤੇ ਮੇਰਾ ਪਿਆਰਾ ਵਾਹਿਗੁਰੂ ਆਪ ਦਿਆਲਤਾ ਕਰਦਾ ਹੁੰਦਾ ਹੈ,
ਤਿਨ ਉਪਜੈ ਮਨ ਗਿਆਨ।
ਇਹ ਉਹਨਾਂ ਦੇ ਮਨ 'ਚ ਗਿਆਨ ਪੈਦਾ ਹੁੰਦਾ ਹੈ। ਗੁਰੂ ਸਾਹਿਬ ਨਾਲ ਚਿੱਤ ਲਾਉਣਾ ਜਿਹੜਾ,
ਜਿਨ ਕਉ ਮਸਤਕ ਲਿਖਿਆ,
ਜਿਨ੍ਹਾਂ ਦੇ ਮੱਥੇ ਤੇ ਲੇਖ ਲਿਖ ਦਿੱਤਾ ਹੈ, ਉਹਨਾਂ ਨੂੰ ਸਤਿਗੁਰਾਂ ਦੇ ਪਾਸੋਂ ਪਰਮੇਸ਼ਰ ਦਾ ਨਾਮ ਪ੍ਰਾਪਤ ਕੀਤਾ ਹੈ।
ਤਿਨ ਪਾਇਆ ਹਰ ਨਾਮ। ਮਨ ਮੇਰੇ ਏਕੋ ਨਾਮ ਧਿਆਏ,
ਇਹ ਮੇਰੇ ਪਿਆਰੇ ਮਨ, ਇੱਕੋ ਓੰਕਾਰ ਜੋ ਪਰਮੇਸ਼ਰ ਦਾ ਨਾਮ ਹੈ, ਇੱਕੋ ਏਕੋ ਜਪ ਏਕੋ ਸਲਾਹ, ਉਸ ਨੂੰ ਧਿਆਉਣਾ ਕਰ।
ਸਰਬ ਸੁਖਾਂ ਸੁਖ ਊਪਜੈ,
ਸਾਰਿਆਂ ਸੁੱਖਾਂ ਚੋਂ ਆਤਮ ਸੁਖ ਜੇ ਪ੍ਰਾਪਤ ਹੋਵੇ, ਸਾਰਿਆਂ ਸੁੱਖਾਂ ਦਾ ਸਿਰੋਮਣੀ ਸੁੱਖ ਹੈ ਜੇ ਪ੍ਰਗਟ ਹੋ ਜਾਵੇ।
ਦਰਗਹਿ ਪੈਧਾ ਜਾਏ।
ਸਾਰਿਆਂ ਸੁੱਖਾਂ ਚੋਂ ਸਿਰੋਮਣੀ ਸੁੱਖ ਆਤਮ ਆਨੰਦ ਪ੍ਰਾਪਤ ਪ੍ਰਗਟ ਹੋ ਜਾਏਗਾ। ਦਰਗਾਹ ਵਿੱਚ ਜਸ ਰੂਪੀ ਪੁਸ਼ਾਕ ਕਰਕੇ ਪਹਿਨਾਇਆ ਜਾਏਗਾ।
ਰਹਾਉ ਜਨਮ ਮਰਨ ਕਾ ਭਉ ਗਿਆ,
ਉਹਨਾਂ ਦਾ ਜੰਮਣ ਮਰਨ ਦਾ ਡਰ ਚਲਿਆ ਗਿਆ।
ਭਾਉ ਭਗਤ ਗੋਪਾਲ।
ਜਿਹੜੇ ਪ੍ਰੇਮਾ ਭਗਤ ਪਿਰਥਵੀ ਦੇ ਪਾਲਕ ਅਕਾਲ ਪੁਰਖ ਦੀ ਕਰਦੇ ਹਨ,
ਸਾਧੂ ਸੰਗਤ ਨਿਰਮਲਾ,
ਮਹਾਤਮਾ ਦੀ ਸੰਗਤ ਕਰਕੇ ਜਿਨ੍ਹਾਂ ਦਾ ਮਨ ਪਾਪਾਂ ਦੀ ਮੈਲ ਤੋਂ ਰਹਿਤ ਨਿਰਮਲ ਹੋ ਗਿਆ ਹੈ, ਆਪ ਹੀ ਉਹ ਜਾਣਦੇ ਕਿ ਵਾਹਿਗੁਰੂ ਸਾਰਿਆਂ ਦੀ ਪਾਲਣਾ ਕਰਦਾ ਹੈ, ਆਪਦੀ ਹਉਮੈ ਨਹੀਂ ਕਰਦੇ।
ਆਪ ਕਰੇ ਪ੍ਰਤਪਾਲ। ਜਨਮ ਮਰਨ ਕੀ ਮਲ ਕਟੀਐ,
ਉਹਨਾਂ ਦੇ ਜੰਮਣ ਮਰਨ ਦੇ ਦੇਣ ਵਾਲੀ ਹਉਮੈ ਦੀ ਜਿਹੜੀ ਮੈਲ ਹੈ ਉਹ ਕੱਟੀ ਜਾਂਦੀ ਹੈ।
ਗੁਰ ਦਰਸ਼ਨ ਦੇਖ ਨਿਹਾਲ।
ਸਤਿਗੁਰਾਂ ਦਾ ਦਰਸ਼ਨ ਵੇਖ ਕੇ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਂਦੇ, ਪ੍ਰਸੰਨ ਹੋ ਜਾਂਦੇ ਆ।
ਥਾਨ ਥਨੰਤਰ ਰਵ ਰਹਿਆ,
ਸਾਰਿਆਂ ਮਕਾਨਾਂ ਵਿੱਚ, ਮਕਾਨੀਆਂ 'ਚ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਪਾਰ ਬ੍ਰਹਮ ਪ੍ਰਭ ਸੋਇ।
ਪਾਪਾਂ ਪੁੰਨਾਂ ਤੋਂ ਪਾਰ ਹੈ, ਬ੍ਰਹਮ ਹੈ, ਪ੍ਰਭ ਰੱਖ ਕੇ ਸੋ ਪਰਮੇਸ਼ਰ।
ਸਭਨਾ ਦਾਤਾ ਏਕ ਹੈ,
ਸਾਰਿਆਂ ਨੂੰ ਦਾਤ ਦੇਣ ਵਾਲਾ ਇੱਕ ਪਰਮੇਸ਼ਰ ਹੀ ਹੈ, ਹੋਰ ਕੋਈ ਦਾਤਾ ਨਹੀਂ, ਸਭ ਮੰਗਤੇ ਹਨ।
ਦੂਜਾ ਨਾਹੀ ਕੋਇ। ਤਿਸ ਸਰਣਾਈ ਛੁਟੀਐ,
ਇਸ ਪਰਮੇਸ਼ਰ ਦੀ ਸ਼ਰਨ ਪੈਣੇ ਕਰਕੇ ਛੁਟਕਾਰਾ ਹੁੰਦਾ ਹੈ।
ਕੀਤਾ ਲੋੜੇ ਸੋ ਹੋਏ।
ਜੋ ਮਹਾਰਾਜ ਸਾਹਿਬ ਕਰਿਆ ਲੋੜਦਾ ਹੋ ਜਾਂਦਾ ਹੈ।
ਜਿਨ ਮਨ ਵਸਿਆ ਪਾਰ ਬ੍ਰਹਮ,
ਜਿਨ੍ਹਾਂ ਦੇ ਮਨ 'ਚ ਐਸਾ ਪਾਰਬ੍ਰਹਮ ਪਰਮੇਸ਼ਰ ਵਸ ਗਿਆ ਹੈ,
ਸੇ ਪੂਰੇ ਪ੍ਰਧਾਨ।
ਉਹ ਇਸ ਲੋਕ 'ਚ ਪੂਰਨ ਹਨ, ਪਰਲੋਕ 'ਚ ਵੀ ਪ੍ਰਧਾਨ ਹਨ। ਲੋਕ ਪਰਲੋਕ ਵਿੱਚ ਪੂਰਨ ਗਿਆਨ ਕਰਕੇ ਪ੍ਰਧਾਨ ਮੁਖੀ ਹੈ, ਉਹ ਸਾਰਿਆਂ ਵਿਕਾਰਾਂ ਨੂੰ ਫਤਿਹ ਪਾਇਆ ਪਾਈ ਹੈ।
ਤਿਨ ਕੀ ਸੋਭਾ ਨਿਰਮਲੀ,
ਉਹਨਾਂ ਦੀ ਸ਼ੋਭਾ ਲੋਕ ਪਰਲੋਕ 'ਚ ਨਿਰਮਲ ਉਜਲ ਹੋ ਰਹੀ ਹੈ। ਜਿਨ ਜਾਤਾ ਸੋ ਤਿਸ ਹੀ ਜਿਹਾ।
ਪ੍ਰਗਟ ਭਈ ਜਹਾਨ।
ਸਾਰੇ ਸੰਸਾਰ 'ਚ ਪ੍ਰਗਟ ਹੋ ਗਈ ਮਹਾਂਪੁਰਖਾਂ ਦੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਕਰਕੇ ਸੋਭਾ।
ਜਿਨੀ ਮੇਰਾ ਪ੍ਰਭ ਧਿਆਇਆ,
ਜਿਨ੍ਹਾਂ ਨੇ ਮੇਰੇ ਪ੍ਰਭੂ ਅਕਾਲ ਪੁਰਖ ਨੂੰ ਧਿਆਨਾ ਕੀਤਾ ਇੱਕ ਚਿੱਤ ਹੋ ਕੇ, ਇੱਕ ਮਨ ਹੋ ਕੇ।
ਨਾਨਕ ਤਿਨ ਕੁਰਬਾਨ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਤੋਂ ਕੁਰਬਾਨ ਬਲਿਹਾਰ ਜਾਈਏ, ਧੰਨ ਉਹਨਾਂ ਦਾ ਆਇਆ ਸੰਸਾਰ 'ਚ ਸਫਲਾ ਹੈ।
ਤਿਨ ਕੀ ਸੋਭਾ ਨਿਰਮਲੀ, ਪ੍ਰਗਟ ਭਈ ਜਹਾਨ।
ਨਿਰਮਲੀ ਪ੍ਰਗਟ ਭਈ ਜਹਾਨ, ਜਿਨੀ ਮੇਰਾ ਪ੍ਰਭ ਧਿਆਇਆ, ਨਾਨਕ ਤਿਨ ਕੁਰਬਾਨ।
ਜਿਨੀ ਮੇਰਾ ਪ੍ਰਭ ਧਿਆਇਆ, ਨਾਨਕ ਤਿਨ ਕੁਰਬਾਨ।
ਵਾਹਿਗੁਰੂ ਜੀ ਕਾ ਖਾਲਸਾ।